ਨਾਮ ਹੈ ਆਪਣਾ?
ਮੇਰਾ ਨਾਮ ਪਰਮਜੀਤ ਸਿੰਘ ਪਾਲਾ ਭਾਜੀ।
ਇਹ ਸਰ, ਇਹ ਕਿੱਥੇ ਦੀ ਵਾਕਿਆ ਤੇ ਕਿੱਦਾਂ ਹੋਈ ਹੈ ਜਿਹੜਾ?
ਇਹ ਸਰ, ਮੈਂ ਆਰ ਡੀ ਇੰਟਰਪ੍ਰਾਈਜ਼ ਵੱਲੋਂ ਰੇਡ ਪਾਰਟੀ ਇੰਚਾਰਜ ਦਾ ਕੰਮ ਕਰਦਾ। ਕੱਲ੍ਹ ਸਾਤੋਂ ਇਨਫੋਰਮੇਸ਼ਨ ਸੀਗੀ ਕਿ ਭਗਤ ਨਗਰ ਪਾਲੋ ਦੇ ਮੁੰਡਿਆਂ ਦੇ ਘਰ ਸ਼ਰਾਬ ਪਈ ਆ। ਅਸੀਂ ਸੀ ਆਈ ਏ ਸਟਾਫ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਰੇਡ ਕੀਤੀ ਤੇ ਸਾਨੂੰ ਸ਼ਰਾਬ ਵੀ ਬਰਾਮਦ ਹੋ ਗਈ ਤੇ ਅਸੀਂ ਸੀ ਆਈ ਏ ਸਟਾਫ ਮੁਕੱਦਮਾ ਵੀ ਦਰਜ ਕਰਵਾਇਆ। ਉਹਦੀ ਰੰਜਿਸ਼ ਰੱਖਦਿਆਂ ਇਹਨਾਂ ਨੇ ਅੱਜ ਅਸੀਂ ਜਦੋਂ ਆਪਣੇ ਸਰਕਲ 'ਚ ਗੇੜਾ ਮਾਰਦੇ ਸੀ, ਸਾਤੋਂ ਦੋ ਤਿੰਨ ਦੁਕਾਨਾਂ ਦਾ ਕੈਸ਼ ਵੀ ਸੀਗਾ ਸੱਠ ਸੱਤਰ ਹਜ਼ਾਰ ਰੁਪਈਆ ਤੇ ਹੋਰ ਵੀ, ਤੇ ਇਹਨਾਂ ਨੇ ਦੋ ਗੱਡੀਆਂ ਸਾਡੇ ਹਲਦੋ ਖਾਨਪੁਰ ਸਾਡੇ ਠੇਕੇ ਦੇ ਮੂਹਰੇ ਹੀ, ਜਦੋਂ ਆਪਾਂ ਤੀਸਰੇ ਚੌਥੇ ਠੇਕੇ ਦਾ ਕੈਸ਼ ਚੱਕਣ ਲੱਗੇ ਹਾਂ, ਇੱਕ ਗੱਡੀ ਵੋਕਸਵੈਗਨ ਦੀ ਵਿੰਟੋ ਮੂਹਰੇ ਲਿਆ ਕੇ ਲਾ ਦਿੱਤੀ ਤੇ ਇੱਕ ਗੱਡੀ ਪਿੱਛੇ ਲਿਆ ਕੇ ਲਾ ਦਿੱਤੀ, ਬਾਕੀ ਐਕਟਿਵਾ ਤੇ ਸੀਗੇ। ਇਹ ਵੀਹ ਪੱਚੀ ਜਾਣੇ ਸੀ। ਪਿਸਟਲ ਦੀ ਨੋਕ ਤੇ ਇਹਨਾਂ ਨੇ ਗੱਡੀ ਦੀ ਪਿਸਟਲ ਦਿਖਾ ਕੇ ਗੱਡੀ ਰੁਕਵਾਈ, ਬਾਕੀ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ, ਖੰਡੇ ਦਾਤਰ ਮਾਰਨੇ ਸ਼ੁਰੂ ਕਰਤੇ। ਮੇਰੇ ਕਾਫੀ ਸੱਟਾਂ ਲੱਗੀਆਂ, ਖੰਡੇ ਦਾ ਮਾਰੇ ਆ ਤੇ ਇੱਟਾਂ ਮਾਰੀਆਂ ਵਾ, ਤੇ ਮੇਰੇ ਨਾਲ ਦੇ ਜਿਹੜੇ ਸਾਥੀ ਸੀਗੇ, ਮੇਰਾ ਡਰਾਈਵਰ, ਉਹਦੇ ਵੀ ਕਾਫੀ ਸੱਟਾਂ ਲੱਗੀਆਂ ਤੇ ਮੇਰੇ ਤੀਸਰੇ ਬੰਦੇ ਦੇ ਵੀ ਕਾਫੀ ਸੱਟਾਂ ਲੱਗੀਆਂ। ਤੇ ਅਸੀਂ ਤਿੰਨ ਬੰਦੇ ਸੀਗੇ, ਪੰਦਰਾਂ ਵੀਹ ਬੰਦੇ ਤੋਂ ਜ਼ਿਆਦਾ ਹੀ ਸੀਗੇ ਤੇ ਕ- ਖੰਡੇ, ਅ, ਡੰਡੇ, ਬੇਸਬਾਲ ਤੇ ਆਪਣੇ ਪਿਸਟਲ ਇਹਨਾਂ ਦੇ ਕੋਲ ਸੀਗੇ।
ਕਿੰਨ- ਕਿੰਨੇ ਤੁਸੀਂ ਕਿੰਨੇ ਬੰਦੇ ਟੋਟਲ ਸੀ? ਤੇ ਫਿਰ ਤੁਹਾਨੂੰ ਇੱਥੇ ਭਰਤੀ ਕਿਹਨਾਂ ਨੇ ਕਰਵਾਇਆ?
ਅਸੀਂ ਆਪਣੇ ਜ- ਜਿਹੜੇ ਸਾਡੇ ਜੀ ਐਮ ਦਵਿੰਦਰ ਭਾਜੀ, ਉਹਨਾਂ ਨੂੰ ਕਾਲ ਕੀਤੀ ਕਿ ਭਾਜੀ ਸਾਨੂੰ ਇੱਦਾਂ ਇੱਦਾਂ ਸਾਡੇ ਠੇਕੇ ਸਾਹਮਣੇ ਹੀ ਵਾਰਦਾਤ ਹੋ ਗਈ ਆ। ਤੇ
ਵਾਕਿਆ ਕਿੰਨੇ ਕੁ ਵਜੇ ਦਾ ਹੈ?
ਇਹ ਵਾਕਿਆ ਕਰੀਬ ਭਾਜੀ ਟਾਈਮ ਮੇਰੇ ਫੋਨ ਵਿੱਚ ਹੋਣਾ ਜਦੋਂ ਕਾਲ ਕੀਤੀ ਦਾ, ਅੰਦਾਜ਼ਾ ਬਾਰਾਂ ਕੁ ਵਜੇ ਦਾ ਹੋਣਾ, ਬਾਰਾਂ ਸਾਢੇ ਬਾਰਾਂ ਵਜੇ ਦਾ।
ਅੰਦਾਜ਼ਾ? ਹੁਣ ਹੁਣ ਤੁਸੀਂ ਤਿੰਨ ਬੰਦੇ ਜ਼ਖਮੀ ਹੋ।
ਤਿੰਨ ਬੰਦੇ ਸੀਗੇ। ਜ਼ਿਆਦਾ ਉਹਨਾਂ ਨੇ ਇਹੀ ਕਿਹਾ ਕਿ ਹੁਣ ਤੁਸੀਂ ਰੇਡ ਮਾਰ ਕੇ ਦਿਖਾਓ ਭਗਤ ਨਗਰ ਮੁਹੱਲੇ ਤੇ, ਜਦ ਉੱਥੇ ਅੰਨੀ ਸ਼ਰਾਬ ਵਿਕਦੀ ਆ, ਉਹ ਸਾਰੇ ਹੁਸ਼ਿਆਰਪੁਰ ਨੂੰ ਪਤਾ ਉੱਥੇ ਅੰਨੀ ਸ਼ਰਾਬ ਵਿਕਦੀ ਆ। ਤੇ ਹੁਣ ਕਹਿੰਦਾ ਪਾਲੇ ਤੂੰ ਹੁਣ ਰੇ- ਰੇਡ ਮਾਰ ਕੇ ਦਿਖਾ ਭਗਤ ਨਗਰ ਦੇ ਵਿੱਚ। ਤੇ ਮੇਰੇ ਤੇ ਟਾਰਗੇਟ ਕਰਕੇ ਮੈਨੂੰ ਹੀ ਕਿਹਾ ਕਿ ਪ- ਅਸਲਾ ਦਿਖਾ ਕੇ ਵੀ ਕਿ ਪਾਲੇ ਨੂੰ ਬਾਹਰ ਕੱਢ ਗੱਡੀ ਵਿੱਚੋਂ। ਤੇ ਮੇਰੇ ਨਾਲ ਦਿਆਂ ਦੇ ਵੀ ਕਾਫੀ ਸੱਟਾਂ ਮਾਰੀਆਂ ਤੇ ਮੇਰੇ ਵੀ ਕਾਫੀ ਸੱਟਾਂ ਮਾਰੀਆਂ ਇਹਨਾਂ ਨੇ। ਤੇ
ਨਜਾਇਜ਼ ਅਹ, ਮਤਲਬ ਸ਼ਰਾਬ ਜਿਹੜੇ ਵੇਚਦੇ ਹੋਣ।
ਨਜਾਇਜ਼ ਸ਼ਰਾਬ ਵੇਚਦੇ ਭਾਜੀ, ਬਰ- ਕਹਿ ਕੇ ਬ੍ਰਾਂਚ ਕਹਿ ਕੇ ਨਜਾਇਜ਼ ਸ਼ਰਾਬ ਵੇਚਦੇ ਆ। ਤੇ ਕੱਲ ਇਹਨਾਂ ਦੇ ਸ਼ਰਾਬ ਦੀ ਜਦੋਂ ਰੇਡ ਕੀਤੀ, ਉਹੀ ਇਹਨਾਂ ਨੇ ਅੱਜ ਖੁੰਦਕ ਕੱਢੀ ਸਾਡੇ ਨਾਲ। ਇਸ ਤਰ੍ਹਾਂ ਤਾਂ ਕੋਈ ਵੀ ਅੱਗੇ ਤੋਂ ਕਾਰੋਬਾਰ ਨਹੀਂ ਲਏਗਾ ਭਾਜੀ ਸ਼ਰਾਬ ਦਾ, ਤੇ ਉਹ ਇੱਦਾਂ ਧੱਕਾ ਹੋਏਗਾ। ਪ- ਪ੍ਰਸ਼ਾਸਨ ਦਾ ਕੰਮ ਆ, ਇੱਕ ਸਰਕਾਰੀ ਕੰਮ ਆ, ਜੇ ਸਰਕਾਰੀ ਕੰਮ ਦੇ ਵਿੱਚ ਇਸ ਤਰ੍ਹਾਂ ਧੱਕਾ ਹੋਣ ਲੱਗ ਪਿਆ ਤੇ ਆਮ ਬੰਦਾ ਕੀ ਕਰੂਗਾ? ਗੱਡੀ ਵੀ ਤੋੜ ਦਿੱਤੀ। ਆਪਣੇ ਵੱਲੋਂ ਤਾਂ ਸਾਨੂੰ ਮਾਰ ਕੇ ਹੀ ਸੁੱਟ ਗਏ ਸੀਗਾ, ਮਰ ਗਏ ਹੋਣੇ ਤਿੰਨੇ ਜਾਣੇ ਵੇ, ਚਲੋ ਅਸੀਂ ਚਲੀਏ। ਤੇ ਪਾਲਾ ਦਾ ਦੱਲਾ ਮਰ ਗਿਆ ਹੋਣਾ, ਕਿ ਚਲੋ ਅਸੀਂ ਚਲੀਏ। ਆਪਣੇ ਵੱਲੋਂ ਤਾਂ ਇਹ ਮਾਰ ਕੇ ਸੁੱਟ ਗਏ ਸੀ ਸਾਨੂੰ।
ਪੁਲਿਸ ਹੁਣ ਆ ਗਈ ਹੈ?
ਹੁਣ ਮੌਕੇ ਤੇ ਪੁਲਿਸ ਆ ਗਈ ਹੈ ਜੀ, ਬਿਆਨ ਲੈ ਲਏ ਆ, ਸਭ ਕੁਝ ਆ ਗਿਆ, ਪੁਲਿਸ ਦੀ ਕਾਰਵਾਈ ਚੱਲ ਰਹੀ ਹੈ।
ਜਿਹੜਾ ਠੇਕੇ ਤੇ ਜਿਹੜਾ ਹਮਲਾ ਹੋਇਆ, ਕਿਹਨਾਂ ਲੋਕਾਂ ਨੇ ਕੀਤਾ ਜਾਂ ਕਿੰਨੇ ਬੰਦੇ ਜ਼ਖਮੀ ਹੋਏ, ਕੋਈ ਜਾਣਕਾਰੀ?
ਇੱਕ ਸਾਨੂੰ ਇੱਕ ਹੁਣੀ ਰੀਸੈਂਟਲੀ ਜਿਹੜੇ ਇਨਫੋਰਮੇਸ਼ਨ ਸਾਨੂੰ ਰਿਸੀਵ ਹੋਈ ਸੀ ਕਿ ਜਿਹੜੇ ਠੇਕੇਦਾਰ ਦੇ ਕਰਿੰਦੇ ਉਹਨਾਂ ਦੇ ਜਿਹੜੇ ਆ ਮਣੀ ਨਾਮਕ ਨੌਜਵਾਨ ਨੇ ਜਿਹੜਾ ਆ ਹਮਲਾ ਕੀਤਾ ਹੈ। ਇਹਦੇ ਸੰਬੰਧ ਵਿੱਚ ਅਸੀਂ ਸਿਵਲ ਹਸਪੀਟਲ ਪੁੱਜੇ ਤੇ ਅ, ਡਾਕਟਰ ਦੀ ਸਾਹਿਬ ਦੀ ਜਿਹੜੀ ਐਮਐਲਆਰ ਦੀ ਵੇਟ ਕਰ ਰਹੇ ਹਾਂ। ਜੋ ਬਿਆਨ ਇਹ ਦਰਜ ਕਰਾਉਣੀ ਉਸ ਐਸ ਪਰ ਸਟੇਟਮੈਂਟ ਜਿਹੜਾ ਆ ਜਿਹੜੀ ਮੁਕੱਦਮਾ ਦਰਜ ਕੀਤਾ ਜਾਵੇ।
ਸਰ, ਇਹ ਕਿੰਨੇ ਕੁ ਵਜੇ ਦਾ ਵਾਕਿਆ ਤੇ ਕਿੰਨੇ ਕੁ ਲੋਕ ਸੀ, ਕਿੰਨੀਆਂ ਕੁ ਗੱਡੀਆਂ ਦੇ ਵਿੱਚ ਆਏ ਸੀ?
ਬ੍ਰਦਰ, ਇਹ ਗਿਆਰਾਂ ਬਾਰਾਂ ਵਜੇ ਦੀ ਗੱਲ ਆ, ਸਾਨੂੰ ਹੁਣ ਇਨਫੋਰਮੇਸ਼ਨ ਆਈ ਹੈ। ਇਹਦੇ ਸੰਬੰਧ ਵਿੱਚ ਜਦੋਂ ਸਟੇਟਮੈਂਟ ਲਿਖਾਣਗੇ ਫੇਰ ਹੀ ਮੈਂ ਤੁਹਾਨੂੰ ਕਲੀਅਰ ਦੱਸ ਸਕਦਾ।
ਕਿੰਨੀਆਂ ਕਿੰਨੀਆਂ ਵਾਹਨਾਂ ਚ ਆਏ ਸੀ ਤੇ ਜ਼ਖਮੀ ਕਿੰਨੇ ਹੋਏ ਨੇ?
ਬ੍ਰਦਰ, ਮੈਂ ਉਹੀ ਕਹਿ ਰਿਹਾ, ਦੋ ਬੰਦੇ ਜ਼ਖਮੀ ਹੋਏ ਚ।
ਅੱਛਾ।